ਅੱਛਾ, ਆ ਦਿਖਾਓ, 40 ਦਿਨ ਦਾ। ਵੈਕਸੀਨੇਸ਼ਨ ਹੋ ਗਈ ਇਹਦੀ?
ਹਾਂਜੀ, ਇਹ ਪੱਪੀ ਡੀਪੀ ਲੱਗ ਗਿਆ ਜੀ।
ਓਕੇ।
ਹਾਂਜੀ।
ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਹੈਗਾ ਜੀ 15,000।
ਇਹ ਪੁਆਇੰਟਰ ਹੈ ਜੀ।
ਪੁਆਇੰਟਰ ਦਿਖਾਈ ਵੀਰੇ। ਆ ਦੇਖੋ, ਇਹ ਵੀ ਘੈਂਟ ਆ ਬਰੀਡ ਹਨਾ। ਇਹ ਤੁਹਾਡੇ ਘਰ ਦੇ ਬੱਚੇ ਆ?
ਹਾਂਜੀ, ਇਹ ਆਪਣੇ ਘਰ ਦੇ ਬੱਚੇ ਆ ਜੀ। ਆਹ ਹਸਕੀ ਵੀ ਆਪਣੇ ਘਰ ਦੇ ਜੀ।
ਠੀਕ ਹੈ।
ਹਾਂਜੀ।
ਇਹ ਮੇਲ ਹੈ?
ਮੇਲ ਹੈ ਜੀ ਇਹ।
ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ 12,000 ਹੈ ਜੀ।
ਕਿੰਨੀ ਏਜ ਹੋ ਗਈ ਇਹਨਾਂ ਦੀ?
33 ਦਿਨ ਦੇ ਹੋ ਗਏ ਜੀ ਅੱਜ।
33 ਦਿਨ ਦੇ ਹੋ ਗਏ।
ਹਾਂਜੀ।
ਤੇ ਕੀ ਡਿਮਾਂਡ ਰੱਖੀ ਇਹਨਾਂ ਦੀ?
20,000 ਰੁਪਇਆ ਮੇਲ ਦਾ ਜੀ।
ਓਕੇ।
ਤੇ 15,000 ਫੀਮੇਲ ਬੱਚਿਆਂ ਦੀ।
ਓਕੇ। ਹਾਂਜੀ, ਇੱਧਰ ਵੀਰ ਖੜਿਆ, ਇਹਦੇ ਕੋਲੇ ਹੈਗੇ ਤਾਂ ਫਲਫੀ ਨੇ, ਪਰ ਇਹ ਹੋਰ ਟਾਈਪ ਦੇ ਬੱਚੇ ਨੇ। ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਦੇਖੋ ਕਿੰਨੇ ਪਿਆਰੇ ਪਿਆਰੇ ਨਿੱਕੇ ਨਿੱਕੇ ਜਿਹੇ ਹਨਾ, ਪੂਰੇ ਫਲਫੀ ਹੈ। ਹਾਂਜੀ ਵੀਰੇ, ਕੀ ਹਾਲ ਹੈ?
ਵਧੀਆ ਜੀ।
ਕਿੱਥੋਂ ਆਏ ਹੋ?
ਮੋਹਾਲੀ ਕਲਾਂ ਜੀ, ਮਲੇਰਕੋਟਲਾ।
ਮੋਹਾਲੀ ਕਲਾਂ, ਮਲੇਰਕੋਟਲਾ।
ਮਲੇਰਕੋਟਲਾ ਜੀ।
ਮਲੇਰਕੋਟਲੇ ਜ਼ਿਲ੍ਹੇ ਚ ਪੈਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ। ਕਿਹੜਾ ਕੈਨਲ ਆਪਣਾ?
ਆਪਣਾ ਦੀਪ ਡੌਗ ਕੈਨਲ ਜੀ।
ਦੀਪ ਡੌਗ ਕੈਨਲ। ਆ ਆਪਣਾ ਲੱਗਿਆ ਬੋਰਡ?
ਹਾਂਜੀ।
ਆ ਦਿਖਾਈ ਬਾਈ, ਇਹਨਾਂ ਦਾ ਬੋਰਡ ਦਿਖਾ ਦਿਓ। ਅੱਛਾ, ਇਹ ਕਿਹੜੀ ਬਰੀਡ ਆ ਤੁਹਾਡੇ ਕੋਲ ਇਹ?
ਇਹ ਜੀ ਕਲਚਰ ਪੌਮ ਫੀਮੇਲ ਆ।
ਅੱਛਾ।
ਤੇ ਟੋਏ ਪੌਮ ਮੇਲ ਆ।
ਇਹ ਟੌਏ ਪੌਮ ਹੈ?
ਹਾਂਜੀ।
ਕਿੰਨੇ ਚਿਰ ਦਾ ਇਹ?
ਇਹ ਹੈਗਾ ਜੀ 40 ਦਿਨ ਦਾ।
ਇਹ 40 ਦਿਨ ਦਾ। ਮੇਲ ਹੈ?
ਹਾਂਜੀ, ਮੇਲ।
ਅੱਛਾ, ਆ ਦਿਖਾਓ, 40 ਦਿਨ ਦਾ। ਵੈਕਸੀਨੇਸ਼ਨ ਹੋ ਗਈ ਇਹਦੀ?
ਹਾਂਜੀ, ਇਹ ਪੱਪੀ ਡੀਪੀ ਲੱਗ ਗਿਆ ਜੀ।
ਓਕੇ।
ਹਾਂਜੀ।
ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਹੈਗਾ ਜੀ 15,000 ਰੁਪਇਆ।
ਘਰ ਦਾ ਬੱਚਾ?
ਹਾਂਜੀ।
ਅੱਛਾ, ਘਰ ਦੇ ਰੱਖੇ ਆ ਬੱਚੇ ਤੁਸੀਂ?
ਹਾਂਜੀ, ਘਰ ਦੇ ਵੀ ਆ।
ਇਹ ਜਿਹੜਾ ਵਾਈਟ ਜਿਹਾ?
ਇਹ ਹੈਗਾ ਜੀ ਕਲਚਰ ਪੌਮ ਫੀਮੇਲ।
ਇਹ ਕਲਚਰ ਪੌਮ?
ਹਾਂਜੀ।
ਇਹ ਵੀ ਮੇਲ ਹੈ?
ਇਹ ਫੀਮੇਲ ਜੀ।
ਇਹ ਫੀਮੇਲ ਹੈ।
ਹਾਂਜੀ।
ਕਿੰਨੀ ਏਜ ਦੀ ਹੈ?
ਇਹ ਹੈਗੀ ਹੈ ਜੀ ਅੱਜ 35 ਦਿਨ ਦੀ ਹੈ ਜੀ।
35 ਦਿਨ ਦੀ ਹੋ ਗਈ।
ਹਾਂਜੀ।
ਇਹਦੀ ਵੈਕਸੀਨੇਸ਼ਨ ਤਾਂ ਨਹੀਂ ਹੋਈ?
ਇਹਦੀ ਪੱਪੀ ਡੀਪੀ ਲੱਗਿਆ ਹੋਇਆ ਜੀ ਕੱਲਾ।
ਓਕੇ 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 ਕੀ ਡਿਮਾਂਡ ਹੈ ਇਹਦੀ?
ਇਹਦਾ ਹੈਗਾ ਜੀ 8000 ਰੁਪਇਆ ਡਿਮਾਂਡ।
ਅੱਛਾ, ਕਿੰਨਾ ਕੁ ਸਾਈਜ਼ ਹੋ ਜੂ ਇਹਦਾ?
ਇਹਦਾ ਜੀ ਜਿਵੇਂ ਕਲਚਰ ਸਾਈਜ਼ ਹੁੰਦਾ ਗਾ ਉੱਦਾਂ ਜੀ।
ਅੱਛਾ, ਇਹ ਜਿਹੜਾ ਇਹਦਾ ਫਰ ਜਿਹਾ ਵਧੀਆ ਹੋਊਗਾ?
ਹਾਂਜੀ ਹਾਂਜੀ, ਫਰ ਪੂਰਾ ਵਧੀਆ ਹੋਊਗਾ ਜੀ।
ਪੂਰਾ ਫਲਫੀ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ। ਇਹ ਹੋਰ ਕੀ ਲੈ ਕੇ ਆਏ ਆਪਾਂ?
ਆਪਣੇ ਕੋਲੇ ਛਿੜ ਜੂ ਜੀ, ਚੌਚੋ ਆ।
ਦਿਖਾਈ, ਕੱਢੀ ਵੀਰੇ ਇਹਨੂੰ।
ਸੌਰੀ ਬੜੀ।
ਅੱਛਾ, ਇਹ ਬਾਹਲੇ ਨਿੱਕੇ ਨਿੱਕੇ ਜਿਹੇ। ਇਹ ਕਿਹੜੀ ਬਰੀਡ ਹੈ?
ਹਾਂਜੀ। ਇਹ ਸੈੱਟ ਜੂ ਹੈ ਜੀ।
ਸ਼ਿਟਜ਼ੂ। ਕਿੰਨੇ ਚਿਰ ਦੇ ਹੋ ਗਏ?
ਇਹ ਹੋ ਗਏ ਜੀ ਅੱਜ 33 33 ਦਿਨ ਦੇ ਬੱਚੇ ਹੋ ਗਏ ਜੀ।
33 ਦਿਨ ਦੇ ਹੋ ਗਏ।
ਹਾਂਜੀ।
ਮੇਲ ਫੀਮੇਲ ਕੀ ਨੇ?
ਮੇਲ ਹੀ ਨੇ ਜੀ ਦੋਨੇ।
ਕੀ ਡਿਮਾਂਡ ਇਹਨਾਂ ਦੀ?
ਇਹਨਾਂ ਦੀ 15,000 ਮੇਲ।
ਅੱਛਾ, ਇਹ ਵੀ ਮਹਿੰਗੇ ਹੁੰਦੇ ਆ?
ਹਾਂਜੀ।
ਇਹਦਾ ਜਿਹੜਾ ਕੋਟ ਆ, ਕਿੰਨਾ ਕੁ ਲੰਬਾ ਹੋ ਜਾਊਗਾ?
ਕੋਟ ਜੀ ਇਹ ਸੈੱਟ ਜੂ ਦਾ ਜਿਵੇਂ ਉਹ ਹੁੰਦਾ ਆਪਾਂ ਕਹਿ ਦਿੰਦੇ ਆ ਜੀ, ਫਰ ਬਹੁਤ ਲੰਮਾ ਸੀ, ਉਹ ਤਾਂ ਕਲਚਰ ਪਾਉਣ ਤੋਂ ਬਹੁਤ ਲੰਮਾ ਹੋਊਗਾ ਜੀ।
ਉਹ ਤੋਂ ਲੰਬਾ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਕੀ ਡਿਮਾਂਡ ਹੈ ਜੀ ਫੀਮੇਲ ਦੀ?
ਫੀਮੇਲ ਨਹੀਂ, ਮੇਲ ਹੀ ਨੇ ਦੋਨੇ।
ਦੋਨੇ ਮੇਲ ਨੇ?
ਹਾਂਜੀ।
15,000?
ਹਾਂਜੀ, ਫੀਮੇਲ 10,000 ਆ ਜੀ, ਘਰੇ ਪਈ ਆ ਆਪਣੇ।
ਠੀਕ ਹੈ। ਹੈਗੀ ਆ?
ਹਾਂਜੀ ਹਾਂਜੀ।
ਹੋਰ ਵੀ ਕੋਈ ਬਰੀਡ ਰੱਖਦੇ ਹੋ?
ਹਾਂਜੀ, ਚੌਚੋ ਹੈਗਾ ਜੀ, ਦਿਖਾਉਣਾ ਜੀ।
ਉਹ ਵੀ ਦਿਖਾ ਦੇ।
ਅੱਛਾ, ਇਹ ਕਿਹੜੀ ਬਰੀਡ ਹੈ ਇਹ?
ਇਹ ਚੌਚੋ ਜੀ।
ਇਹ ਚੌਚੋ।
ਹਾਂਜੀ।
ਚੌਚੋ ਇੱਕ ਤਾਂ ਚਾਈਨੀਜ਼ ਹੁੰਦਾ, ਇੱਕ ਇੰਡੀਅਨ ਹੁੰਦਾ।
ਇਹ ਚਾਈਨੀਜ਼ ਆ ਜੀ।
ਇਹ ਚਾਈਨੀਜ਼ ਹੈ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਕੁ ਹੋ ਜਾਣੀ ਹੈ?
ਇਹਦੀ ਹਾਈਟ ਹੈ ਜੀ ਤਕਰੀਬਨ ਹੋਊਗੀ 3 ਕੁ ਫੁੱਟ, 2.5-3 ਕੁ ਫੁੱਟ ਜੀ।
ਅੱਛਾ, 2.5-3 ਫੁੱਟ ਹੋ ਜਾਂਦੀ ਹੈ।
ਹਾਂਜੀ।
ਮੇਲ ਫੀਮੇਲ ਕੀ ਹੈ ਇਹ?
ਹਾਂਜੀ, ਇਹ ਫੀਮੇਲ ਹੈ ਜੀ, ਆ ਮੇਲ ਆ।
ਕੀ ਡਿਮਾਂਡ ਹੈ ਇਹਦੀ?
ਇਹਦੀ ਮੇਲ ਦਾ ਹੈਗਾ ਜੀ 25,000, ਫੀਮੇਲ ਹੈਗੀ 17,000 ਜੀ।
ਫੀਮੇਲ ਦਾ? ਕਿੰਨੀ ਏਜ ਹੋ ਗਈ ਇਹਨਾਂ ਦੀ?
ਇਹ ਹੋ ਗਈ 40 ਡੇ ਦੇ ਬੱਚੇ ਹੋ ਗਏ।
ਇਹਨਾਂ ਦੀ ਵੈਕਸੀਨੇਸ਼ਨ ਕਰ ਦਿੱਤੀ?
ਹਾਂਜੀ, ਪੱਪੀ ਡੀਪੀ ਲੱਗੇ ਹੋਏ ਨੇ ਜੀ।
ਓਕੇ ਓਕੇ।
ਹਾਂਜੀ।
ਇਹਨਾਂ ਦੇ ਵਾਲ ਜੇ ਕੱਟਣੇ ਪੈਂਦੇ ਆ ਕਿ ਇੱਦਾਂ ਹੀ ਸੈੱਟ ਹੋ ਜਾਂਦੇ ਨੇ?
ਇਹ ਜੀ ਕੱਟਣੇ ਉਹ ਕੱਟੇ ਵੀ ਜਾ ਸਕਦੇ ਆ, ਜੇ ਰੱਖਣੇ ਇਦਾਂ ਵੀ ਰੱਖੇ ਜਾਣਗੇ, ਜਾਣੀ ਡੇਲੀ ਕੰਘਾ ਪਾਓ।
ਓਕੇ ਓਕੇ। ਇਹਦੇ ਚ ਇੱਕ ਕਹਿੰਦੇ ਨੇ ਪਤਾ ਨਹੀਂ ਗੁਲਾਬੀ ਜੀ ਜੀਭ ਵਾਲਾ ਜਾਂ ਕੋਈ ਇਦਾਂ ਦਾ ਕੀ ਹੋ, ਗੁਲਾਬੀ ਜੀਭ ਵਾਲੇ ਬਣਨਗੇ ਇਹ?
ਹਾਂਜੀ, ਉਦਾਂ ਹੀ ਹੈ ਜੀ, ਗੁਲਾਬੀ ਜੀ ਵਾਲੀ ਆ, ਪਿੰਕ ਜੀ। ਹਾਂਜੀ।
ਠੀਕ ਹੈ। ਤੇ ਇਹਦੀ ਕੀ ਡਿਮਾਂਡ ਹੈਗੀ ਇਹਦੀ?
ਇਹਦਾ ਜੀ 25,000, 17,000 ਫੀਮੇਲ।
ਹਾਂ, ਫੀਮੇਲ 17,000।
ਹਾਂਜੀ, ਮੇਲ 25,000 ਜੀ।
ਠੀਕ ਹੈ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਨੰਬਰ ਦੇ ਦਿਓ।
9855099234।
ਰਿਪੀਟ ਕਰੋ।
9855099234।
ਲੋਕੇਸ਼ਨ?
ਆਪਣੀ ਜੀ ਮੋਹਾਲੀ ਕਲਾਂ ਪਿੰਡ ਆ, ਮਲੇਰਕੋਟਲੇ ਦੇ ਕੋਲੇ ਆ।
ਓਕੇ।
ਹਾਂਜੀ।
ਹਾਂਜੀ, ਕਿਸੇ ਨੂੰ ਜ਼ਰੂਰਤ ਆ ਬਾਈ ਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ। ਇਹਨਾਂ ਕੋਲ ਹੈਗਾ ਚੌਚੋ, ਸਿਡਜੂ ਤੇ ਕਲਚਰ ਪੌਮ, ਟੋਏ ਪੌਮ ਦੀ ਇਹਨਾਂ ਕੋਲ ਆਲ ਬਰੀਡ ਹੁੰਦੀ ਹੈ ਤੁਹਾਡੇ ਕੋਲ।
ਹਾਂਜੀ, ਆਲ ਬਰੀਡ ਹੀ ਹੁੰਦੀ ਹੈ ਜੀ ਆਪਣੀ। ਹਾਂਜੀ।
ਇਹਨਾਂ ਨਾਲ ਕਾਲ ਕਰ ਸਕਦੇ ਹੋ ਤੁਸੀਂ ਤੇ ਬੱਚਾ ਪਰਚੇਜ ਕਰ ਸਕਦੇ ਹੋ। ਠੀਕ ਹੈ ਵੀਰੇ।
ਓਕੇ।
ਹਾਂਜੀ, ਚੱਲਦੇ ਆ, ਅੱਗੇ ਆ ਜਾਓ। ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ। ਤੁਸੀਂ?
ਕਿੱਥੋਂ ਆਏ ਆਪਾਂ?
ਆਪਾਂ ਰੋਪੜ ਤੋਂ ਆਏ ਜੀ।
ਰੋਪੜ ਤੋਂ।
ਹਾਂਜੀ ਹਾਂਜੀ।
ਬੜੀ ਦੂਰੋਂ ਆਏ ਹੋ। ਕਿਹੜੀ ਬਰੀਡ ਲੈ ਕੇ ਆਏ ਆਪਾਂ?
ਆਪਣੇ ਕੋਲ ਇੱਕ ਪੈਂਟਰ ਦਾ ਮੇਲ ਹੈ ਜੀ ਤੇ ਆਪਣੇ ਕੋਲ ਹਸਕੀ ਦੇ ਪੱਪੀ ਹੈ ਜੀ।
ਕਿਹੜਾ ਕੈਨਲ ਆਪਣਾ?
ਆਪਣਾ ਕਿੰਗਸ ਡੌਗ ਕੈਨਲ ਹੈ ਜੀ।
Kings dog kennel. ਕਿੰਨੇ ਚਿਰ ਤੋਂ ਕੰਮ ਕਰਦੇ ਹੋ?
ਹਾਂਜੀ, ਆਪਾਂ ਨੂੰ ਹੋ ਗਏ ਜੀ 5-6 ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ, ਹੋਰ ਕੀ ਕੰਮ ਕਰਦੇ ਇਸ ਤੋਂ ਇਲਾਵਾ?
ਹੋਰ ਖੇਤੀਬਾੜੀ ਦਾ ਕੰਮ ਹੈ ਜੀ ਆਪਣਾ, farming ਦਾ ਕੰਮ ਹੈ ਜੀ।
ਖੇਤੀਬਾੜੀ ਦਾ, farming ਦਾ। ਇਹ ਨਾਲ ਸਹਾਇਕ ਧੰਦਾ, ਦੋਏ ਗੱਲਾਂ ਨੇ, ਨਾਲੇ ਸ਼ੌਕ।
ਹਾਂਜੀ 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 ਹਾਂਜੀ। ਸ਼ੌਂਕ ਹੈ ਜੀ ਆਪਣਾ, ਸ਼ੌਂਕ ਪਹਿਲਾਂ ਤੋਂ ਹੀ ਜਾਨਵਰ ਰੱਖਿਆ ਹੋਇਆ, ਛੋਟੇ ਹੁੰਦੇ ਤੋਂ ਡੌਗ ਦਾ ਸ਼ੌਂਕ ਹੈ ਜੀ।
ਕਿਹੜੀ ਕਿਹੜੀ ਬਰੀਡ ਰੱਖੀ ਆ ਹੋਰ ਆਪਾਂ ਨੇ?
ਆਪਣਾ ਆਲ ਬਰੀਡ ਦਾ ਹੀ ਕੰਮ ਹੈ ਜੀ।
ਆਲ ਬਰੀਡ ਦਾ ਕੰਮ ਹੈ।
ਹਾਂਜੀ, ਘਰੇ ਸਾਰੀਆਂ ਬਰੀਡਾਂ ਹੀ ਰੱਖੀਆਂ।
ਸਾਰੇ ਘਰੇ ਰੱਖੇ ਨੇ?
ਹਾਂਜੀ ਹਾਂਜੀ।
ਜਿਵੇਂ ਇੱਥੋਂ ਦੇਖਦੇ ਵੀ ਚੱਕ ਕੇ ਬੱਚੇ ਵੇਚਦੇ ਹੁੰਦੇ, ਉੱਦਾਂ ਤਾਂ ਨਹੀਂ ਕੰਮ ਕਰਦੇ?
ਨਹੀਂ, ਉੱਦਾਂ ਨਹੀਂ, ਇੱਦਾਂ ਨਹੀਂ ਚੱਕਦੇ ਜੀ।
ਅੱਛਾ,
ਹਾਂਜੀ ਹਾਂਜੀ, ਕੋਈ ਲੋਕਲ ਆਪਣੇ ਨਿਗਾਹ 'ਚ ਬੱਚਾ ਹੋਵੇ ਤਾਂ ਉਹ ਚੱਕ ਵੀ ਲਈਦਾ ਜੀ।
ਜਾਂ ਤੁਹਾਡੀ ਜਾਣ ਪਛਾਣ ਦਾ ਹੁੰਦਾ ਜਿਹੜਾ।
ਜਾਣ ਪਛਾਣ ਦਾ ਹੋਵੇ ਉੱਥੋਂ ਚੱਕ ਵੀ ਲਈਦਾ ਜੀ ਬੱਚਾ, ਨੇੜੇ ਆਪਣੇ ਪਿੰਡ ਪੁੰਡ 'ਚ ਹੋਵੇ।
ਠੀਕ ਹੈ। ਇਹ ਆਹ ਕਿਹੜੀ ਬਰੀਡ ਹੈ ਇਹ?
ਇਹ ਹਸਕੀ ਹੈ ਜੀ।
ਕਿਹੜਾ ਕਲਰ ਹੈ ਇਹ?
ਇਹ ਬਲੈਕ ਐਂਡ ਵਾਈਟ ਉਹ ਹੈ ਜੀ ਆਪਣਾ, grey and white colour ਹੈ ਜੀ।
Grey and white.
ਹਾਂਜੀ ਹਾਂਜੀ।
ਆਈਜ਼ ਕਿਹੜੀ ਹੈ ਇਹਦੀ?
ਇਹਦੀ ਬਲੂ ਆਈਜ਼ ਹੈ ਜੀ।
ਕੋਡ ਕਿਹੜਾ ਇਹਦਾ?
ਇਹਦਾ ਨਾਰਮਲ ਕੋਟ ਹੈ ਜੀ, ਸਟੈਂਡਰਡ ਕੋਟ ਜੀ।
ਅੱਛਾ, ਨਾਰਮਲ ਕੋਡ ਦੇ ਵਿੱਚ।
ਹਾਂਜੀ, ਤੇ ਇਹਦੇ 'ਚ ਆਪਣੇ ਕੋਲ ਹੋਰ ਵਾਈਟ ਕਲਰ 'ਚ ਵੀ ਪਏ ਆ ਜੀ ਬੱਚੇ।
ਅੱਛਾ, ਕਿੰਨੀ ਏਜ ਹੋ ਗਈ ਇਹਦੀ?
ਹਾਂਜੀ, ਉਹ ਸਨੋ ਵਾਈਟ ਪਏ ਆ ਜੀ। ਇਹ ਹੋ ਗਏ ਜੀ 22 ਦਿਨਾਂ ਦੇ ਪੱਪੀ ਹੋ ਗਏ ਜੀ। ਇਹ ਦਿਖਾਉਣ ਵਾਸਤੇ ਲੈ ਕੇ ਆਏ ਜੀ।
ਅੱਛਾ, ਅੱਜ ਦਿਖਾਉਣ ਵਾਸਤੇ ਲੈ ਕੇ ਆਏ ਹੋ?
ਬੁਕਿੰਗ ਓਪਨ ਹੈ ਜੀ ਇਹਨਾਂ ਦੀ।
ਠੀਕ ਹੈ। ਓਕੇ ਓਕੇ, ਠੀਕ ਹੈ।
ਹਾਂਜੀ, ਬੁਕਿੰਗ ਕਰਾ ਸਕਦਾ ਜੀ ਨਾ ਬੱਚਾ ਲੈਣਾ ਹੋਵੇ ਜੀ।
ਤੇ ਇਹਦੀ ਮੰਨ ਲਓ ਕਿੰਨੀ ਕੁ ਪ੍ਰਾਈਸ ਹੁੰਦੀ ਹੈ ਸਟੈਂਡਰਡ ਕੋਡ ਦੀ?
ਇਹਦੀ ਹੈਗੀ ਹੈ ਜੀ, ਆਪਾਂ ਇਹਦਾ ਰੱਖਿਆ ਬਾਈ ਰੇਟ 18,000 ਰੁਪਏ ਮੇਲ ਦਾ ਹੈ ਜੀ, 14,000 ਰੁਪਏ ਫੀਮੇਲ ਦਾ ਜੀ।
ਓਕੇ, ਫੀਮੇਲ ਦਾ। ਇਹ ਕਿਹੜੀ ਬਰੀਡ ਹੈ?
ਇਹ ਪੁਆਇੰਟਰ ਹੈ ਜੀ।
ਪੁਆਇੰਟਰ। ਦਿਖਾਈ ਵੀਰੇ, ਆ ਦੇਖੋ, ਇਹ ਵੀ ਘੈਂਟ ਆ ਬਰੀਡ ਹੈ ਨਾ। ਇਹ ਤੁਹਾਡੇ ਘਰ ਦੇ ਬੱਚੇ ਆ?
ਹਾਂਜੀ, ਇਹ ਆਪਣੇ ਘਰ ਦੇ ਬੱਚੇ ਆ ਜੀ। ਆ ਹਸਕੀ ਵੀ ਆਪਣੇ ਘਰ ਦੇ ਜੀ।
ਠੀਕ ਹੈ। ਇਹ ਮੇਲ ਹੈ?
ਹਾਂਜੀ ਹਾਂਜੀ। ਮੇਲ ਹੈ ਜੀ ਇਹ।
ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ 12,000 ਹੈ ਜੀ।
ਠੀਕ ਹੈ।
ਹਾਂਜੀ,
ਇਹਨੂੰ ਜ਼ਿਆਦਾਤਰ ਕੌਣ ਰੱਖਦਾ ਪੁਆਇੰਟਰ ਨੂੰ?
ਪੈਂਟਰ ਨੂੰ ਮਤਲਬ ਉਦਾਂ ਬਰੀਡ ਬਹੁਤ ਵਧੀਆ ਜੀ ਇਹ, ਰਾਖੀ ਵਾਸਤੇ ਗਾਰਡਿੰਗ ਡੌਗ ਵੀ ਬਹੁਤ ਵਧੀਆ ਹੈ।
ਗਾਰਡਿੰਗ ਡੌਗ ਹੈਗਾ।
ਹਾਂਜੀ, ਤੇ ਉਦਾਂ ਵੀ ਮਤਲਬ ਆਪਣਾ ਫਾਰਮ ਫੁਰਮ 'ਚ ਰੱਖਣਾ ਹੋਵੇ ਤਾਂ ਬਹੁਤ ਵਧੀਆ ਬਰੀਡ ਹੈ ਜੀ।
ਠੀਕ ਹੈ, ਵਧੀਆ ਰਾਖੀ ਕਰਦਾ ਹੈ।
ਪੂਰੀ ਰਾਖੀ ਕਰਦਾ ਜੀ, ਫੁੱਲ ਰਾਖੀ ਕਰਦੇ ਆ।
ਠੀਕ ਹੈ, ਇਹਦੀ ਕੀ ਡਿਮਾਂਡ ਹੈ?
ਇਹਦੀ 12,000 ਹੈ ਜੀ ਮੇਲ ਦੀ।
ਇਹਦੀ 12,000 ਮੇਲ ਦੀ। ਫੀਮੇਲ ਦਾ ਕੀ ਪ੍ਰਾਈਸ ਹੈ?
ਹਾਂਜੀ, ਫੀਮੇਲ ਆਪਣੇ ਕੋਲ ਅਵੇਲੇਬਲ ਨਹੀਂ, ਆਪਣੇ ਕੋਲ ਮੇਲ ਹੈ ਜੀ।
ਅੱਛਾ, ਕੱਲਾ ਮੇਲ ਹੀ ਹੈ।
ਹਾਂਜੀ, ਇਹਦੇ ਬੱਚੇ ਬਾਕੀ ਸੋਲਡ ਹੋ ਗਏ ਜੀ, ਇਕੱਲਾ ਬੱਚਾ ਰਹਿ ਗਿਆ ਜੀ ਇਹ।
ਕਿੰਨੇ ਬੱਚੇ ਪਏ ਆ ਇਹਦੇ? ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ, ਤੇ ਇਹਦੇ ਬਾਕੀ ਬੱਚੇ ਸੇਲ ਹੋ ਗਏ।
ਬਾਕੀ ਸੇਲ ਹੋ ਗਏ, ਹਾਂਜੀ, ਇਕੱਲਾ ਬੱਚਾ ਹੀ ਰਹਿ ਗਿਆ ਜੀ ਆਪਣੇ ਕੋਲੇ, ਆਪਣੇ ਹੋਮ ਬਰੀਡਿੰਗ ਦੇ ਬੱਚੇ ਹੈ ਜੀ ਇਹ।
ਠੀਕ ਹੈ, ਇਹ ਤੇ ਡਿਸਕਾਊਂਟ ਕਰ ਦੋਗੇ? ਕਈ ਵਾਰੀ ਕੋਈ ਕਾਲ ਆ ਜਾਂਦੀ ਆ।
ਹਾਂਜੀ, ਮਾੜਾ ਮੋਟਾ ਕੋਈ ਗੱਲ ਨਹੀਂ ਜੀ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਜੀ।
ਕੰਟੈਕਟ ਨੰਬਰ ਦੇ ਦਿਓ ਫਿਰ।
ਕੰਟੈਕਟ ਨੰਬਰ ਆਪਣਾ 8195839529 ਹੈ ਜੀ।
ਰਿਪੀਟ ਕਰ ਦਿਓ।
8195839529।
ਲੋਕੇਸ਼ਨ?
ਲੋਕੇਸ਼ਨ ਆਪਣੀ ਰੋਪੜ ਹੈ ਜੀ।
ਠੀਕ ਹੈ ਜੀ।
ਹਾਂਜੀ, delivery all over India delivery ਕਰ ਦਿੰਦੇ ਜੀ ਆਪਾਂ।
ਲਓ ਜੀ, ਓਕੇ ਓਕੇ ਓਕੇ।
ਹਾਂਜੀ।
ਕਿਸੇ ਨੂੰ ਜ਼ਰੂਰਤ ਹੁੰਦੀ ਆ ਬਾਈ, ਆ ਸਟੈਂਡਰਡ ਕੋਡ ਹਸਕੀ ਦੇ ਬੱਚੇ ਹੈਗੇ ਨੇ ਵੀਰ ਕੋਲੇ, ਤੇ ਇਹ ਹੈਗਾ ਪੁਆਇੰਟਰ। ਕਿਸੇ ਨੂੰ ਵੀ ਜ਼ਰੂਰਤ ਆ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ, ਤੇ ਹੋਰ ਕੋਈ ਜਾਣਕਾਰੀ ਲੈਣੀ ਹੈ ਵੀਰ ਨਾਲ ਸੰਪਰਕ ਕਰ ਸਕਦੇ ਹੋ। ਲੋਕੇਸ਼ਨ ਇਹਨਾਂ ਦੀ ਹੈਗੀ ਰੋਪੜ ਦੀ। ਠੀਕ ਹੈ ਵੀਰੇ, ਆਜੋ ਚੱਲਦੇ ਹਾਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ, ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਤੇ ਬਰੀਡ ਇਹਨਾਂ ਕੋਲੇ ਬਹੁਤ ਹੈਵੀ ਜੀ ਆ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਕਿੱਥੋਂ ਆਏ ਆਪਾਂ?
ਅਸੀਂ ਮੋਹਾਲੀ ਤੋਂ ਆਏ ਵੀਰ ਜੀ।
ਮੋਹਾਲੀ?
ਹਾਂਜੀ।
ਵਾਹ ਜੀ ਵਾਹ, ਬੜੀ ਦੂਰੋਂ ਚੱਕੀ ਹੈ।
ਹਾਂਜੀ
ਤੇ ਕਿਹੜਾ ਕੈਨਲ ਆਪਣਾ?
ਹਾਂ, ਆਪਣਾ ਤਾਂ ਲੋਕਲ ਹੀ ਚੱਲਦਾ, ਘਰ ਤੋਂ ਹੀ ਚੱਲਦਾ।
ਅੱਛਾ, ਹੋਮ ਬਰੀਡ।
ਹਾਂਜੀ।
ਵਾਹ ਜੀ ਵਾਹ, ਕਿਹੜੀ ਬਰੀਡ ਆ ਇਹ?
ਇਹ ਲੈਬਰਾਡੋਰ ਪਪੀਜ਼ ਨੇ ਜੀ।
ਅੱਛਾ, ਕਿਹੜੀ ਲਾਈਨ ਦੇ ਬੱਚੇ ਆ ਇਹ?
ਇਹ ਫੀਮੇਲ ਜਿਹੜੀ ਹੈਗੀ ਰਾਜਾ ਲਾਈਨ ਚੋਂ ਅੱਗੇ ਤੋਂ, ਇਹ ਅੱਗੇ ਹੈਗਾ ਡੈਨੀ ਦਾ ਬੱਚਾ ਜੀ, ਚਾਕਲੇਟ।
ਅੱਛਾ, ਆਹ ਦਿਖਾ। ਅੱਛਾ, ਇਹਨਾਂ ਦੇ ਬੱਚੇ ਨੇ ਇਹ?
ਹਾਂਜੀ, ਇਹਨਾਂ ਦੇ ਬੱਚੇ ਨੇ ਜੀ।
ਇਹ ਵਾਲੀ ਫੀਮੇਲ ਹੈ ਤੇ ਇਹ ਵਾਲਾ?
ਹਾਂਜੀ। ਇਹ ਮੇਲ ਹੈ ਜੀ, ਇਹ ਸਟੱਡ।
ਅੱਛਾ, ਇਹਨਾਂ ਫੀਮੇਲ ਦੀ ਕਿਹੜੀ ਲਾਈਨ ਹੈ?
ਫੀਮੇਲ ਰਾਜਾ ਲਾਈਨ ਚੋਂ ਜੀ ਅੱਗੇ ਇਹ।
ਅੱਛਾ, ਮੇਲ?
ਮੇਲ ਕੈਥਲ ਵਾਲੇ ਡੈਨੀ ਦਾ ਬੱਚਾ ਹੈ ਜੀ।
ਓਕੇ, ਕੈਥਲ ਵਾਲੇ ਡੈਨੀ ਦਾ ਬੱਚਾ ਮੇਲ ਹੈ, ਫੀਮੇਲ ਰਾਜਾ ਲਾਈਨ ਦੀ ਹੈ।
ਹਾਂਜੀ, ਚਾਕਲੇਟ ਕਲਰ ਦਾ ਸਟੱਡ ਹੈ ਜੀ ਇਹ।
ਓਕੇ, ਇਹ ਬੱਚੇ ਇਹਨਾਂ ਦੇ ਨੇ?
ਇਹਨਾਂ ਦੇ ਹੀ ਬੱਚੇ ਜੀ।
ਇਹ ਬੱਚੇ ਬਲੈਕ ਹੈਗਾ।
ਇੱਕ ਬਲੈਕ ਹੈ ਜੀ, ਇੱਕ ਆ ਗੋਲਡਨ ਹੈ।
ਅੱਛਾ,
ਚਾਕਲੇਟ ਵੀ ਆਏ ਸੀਗੇ, ਉਹ ਸੇਲ ਆਊਟ ਹੋ ਗਏ ਘਰ ਤੋਂ।
ਓਕੇ ਓਕੇ ਓਕੇ।
ਹਾਂਜੀ, ਅੱਜ 33 ਦਿਨ ਦੇ ਹੋ ਗਏ ਜੀ ਇਹ।
ਕਿੰਨੀ ਏਜ ਦੇ ਹੋ ਗਏ ਬੱਚੇ ਇਹ? 33 ਦਿਨ ਦੇ ਹੋ ਗਏ। ਕਰੋ ਵੀ ਕੁਆਲਿਟੀ ਚੈੱਕ ਤੁਸੀਂ ਮਿੱਤਰੋ। ਆਹ ਦੇਖੋ ਕਿੰਨਾ ਫੇਸ ਵਗੈਰਾ ਇਹਦਾ ਵਧੀਆ ਨਾ, ਦੇਖੋ ਪੂਰਾ ਰਿੰਕਲ ਫੇਸ ਆ ਪੂਰਾ, ਤੇ ਬਾਕੀ ਲਾਈਨ ਵਧੀਆ ਜਦੋਂ ਹਨਾ ਫਿਰ ਬੱਚੇ ਵਧੀਆ ਵੀ ਹੋਣਗੇ।
ਹਾਂਜੀ, ਆ ਰਿੰਕਲ ਵਾਲਾ ਫੇਸ ਹੈ ਪੂਰਾ ਜੀ, ਵਧੀਆ ਕੁਆਲਿਟੀ। ਹਾਂਜੀ,
ਕਿੰਨੀ ਏਜ ਹੋ ਗਈ ਇਹਨਾਂ ਦੀ?
33 ਦਿਨ ਦੇ ਹੋ ਗਏ ਜੀ ਅੱਜ।
33 ਦਿਨ ਦੇ ਹੋ ਗਏ।
ਹਾਂਜੀ,
ਤੇ ਕੀ ਡਿਮਾਂਡ ਰੱਖੀ ਇਹਨਾਂ ਦੀ?
20,000 ਰੁਪਇਆ ਮੇਲ ਦਾ ਜੀ ਤੇ 15,000 ਫੀਮੇਲ ਬੱਚਿਆਂ ਦੀ ਜੀ।
ਓਕੇ ਓਕੇ। ਇਹਦਾ ਜਿਹੜਾ ਬਲੈਕ ਦੇ ਰੇਟ 'ਚ ਫਰਕ ਹੈ ਕੋਈ?
ਹਾਂ, ਨਹੀਂ, ਸੇਮ ਹੀ ਹੈ ਜੀ, ਬਲੈਕ ਮੇਲ।
ਸੇਮ ਰੇਟ ਹੈ, ਜਿਹੜਾ ਮਰਜ਼ੀ ਲੈ ਲਓ।
ਹਾਂਜੀ, ਜਿਹੜਾ ਮਰਜ਼ੀ ਲੈ ਲਓ।
ਓਕੇ ਓਕੇ। ਤੇ ਇਹਨੂੰ ਆਪਾਂ ਡਿਲੀਵਰ ਵੀ ਕਰ ਦਿੰਦੇ ਹਾਂ?
ਨਹੀਂ ਸਰ, ਡਿਲੀਵਰੀ ਨਹੀਂ, ਘਰ ਤੋਂ ਲੈਣਾ ਪਊਗਾ ਜਾਂ ਆਪਣਾ ਬੱਸ ਵਗੈਰਾ ਦੇ ਵਿੱਚ ਸਰਵਿਸ ਦਿੱਤੀ ਜਾਊਗੀ ਜੀ, ਉਹ ਅਗਲੇ ਦੀ ਜ਼ਿੰਮੇਵਾਰੀ ਹੋਊਗੀ।
ਉਹ ਅਗਲੇ ਦੀ ਜ਼ਿੰਮੇਵਾਰੀ ਹੋਊਗੀ। ਠੀਕ ਹੈ। ਲਓ ਮਿੱਤਰੋ, ਕਿਸੇ ਨੂੰ ਜ਼ਰੂਰਤ ਆ ਬੱਚੇ ਤੁਸੀਂ ਚੈੱਕ ਕਰ ਲਓ। ਬਾਈ ਘੁਮਾ ਕੇ ਦਿਖਾ ਦਿਓ ਥੋੜਾ ਜਿਹਾ, ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਮੈਂ ਤੁਹਾਨੂੰ ਦੇ ਦੇਣਾ। ਵੀਰੇ ਨੰਬਰ ਦੱਸੋ ਤੁਸੀਂ ਕਿੰਨਾ ਤੁਹਾਡਾ ਮੋਬਾਈਲ ਨੰਬਰ?
977 ਜੀ 9217689 ਜੀ।
ਹੂੰ ਰਿਪੀਟ ਕਰ ਦਿਓ।
977 ਜੀ 9217689।
ਲੋਕੇਸ਼ਨ?
ਲੋਕੇਸ਼ਨ ਖਰੜ ਜੀ, ਡਿਸਟ੍ਰਿਕਟ ਮੋਹਾਲੀ।
ਲਓ ਜੀ, ਬਾਈ ਨਾਲ ਸੰਪਰਕ ਕਰ ਸਕਦੇ, ਨੰਬਰ ਤੁਹਾਨੂੰ ਦਿੱਤਾ। ਕਿਸੇ ਨੂੰ ਲੈਬਰੇ ਦੇ ਬੱਚੇ ਚਾਹੀਦੇ ਆ, ਵਧੀਆ ਲਾਈਨ ਦੇ ਬੱਚੇ ਆ, ਕੁਆਲਿਟੀ ਚੈੱਕ ਕਰ ਲਓ ਤੁਸੀਂ, ਪਸੰਦ ਆਉਂਦੀ ਹੈ ਤਾਂ ਮਾਰੋ ਕਾਲ। ਠੀਕ ਆ ਵੀਰੇ, ਧੰਨਵਾਦ।
ਠੀਕ ਹੈ ਜੀ, thank you ਵੀਰ ਜੀ।